ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਵਕਤ ਹੀ ਆਪਾਂ ਇੱਥੋਂ ਜੰਡਿਆਲੇ ਤੋਂ ਜਿਹੜਾ ਬੋਪਾਰਾਮਾ ਕਲਾਂ ਨੂੰ ਜਿਹੜਾ ਰੋਡ ਜਾ ਰਿਹਾ ਆ, ਉੱਥੋਂ ਦੀ ਲੰਘ ਰਹੇ ਸੀਗੇ ਤੇ ਇੱਥੇ ਇੱਕ ਰੇਲਵੇ ਕ੍ਰੋਸਿੰਗ ਹੈਗਾ, ਅੰਡਰ ਬ੍ਰਿਜ ਜਿਹੜਾ ਬਣਾਇਆ ਹੈ। ਤੇ ਪਹਿਲਾਂ ਵੀ ਇੱਥੋਂ ਦੀ ਗੁਜ਼ਰੀਦਾ ਹੈ, ਪਰ ਹੁਣ ਆਪਾਂ ਨੂੰ ਜਿਵੇਂ ਪਤਾ ਹੈ ਬਰਸਾਤ ਦੇ ਕਾਰਨ ਜਿਹੜਾ ਆ, ਪਾਣੀ ਵੱਖ ਵੱਖ ਜਿਹੜੇ ਨੀਵੇਂ ਥਾਂ ਉੱਤੇ ਭਰ ਜਾਂਦਾ ਹੈ। ਤੇ ਇਹ ਬੜਾ ਹੈਰਾਨੀ ਦੀ ਗੱਲ ਹੈ ਵੀ ਇੱਥੋਂ ਜਦੋਂ ਲੰਘਦੇ ਹਾਂ ਤਾਂ ਪਾਣੀ ਇੱਥੇ ਕਰੀਬ 2.5 ਤੋਂ 3 ਫੁੱਟ ਦੇ ਲਾਗੇ ਜਿਹੜਾ ਪਾਣੀ ਹੈਗਾ, ਕਿਉਂਕਿ ਵਿੱਚ ਨਾ ਜਿਹੜਾ ਏਰੀਆ ਬਹੁਤ ਨੀਵਾਂ ਆ। ਤੇ ਇੱਥੋਂ ਦੇਰ ਸਵੇਰ, ਤੜਕੇ ਤੇ ਕਹਿ ਲਈਏ ਜਾਂ ਰਾਤ ਨੂੰ ਵੀ ਜਿਹੜਾ ਆਵਾਜਾਈ ਇੱਥੋਂ ਦੀ ਲੰਘਦੀ ਹੈਗੀ ਆ। ਕੋਈ ਛੋਟਾ ਬੱਚਾ, ਬੀਬੀਆਂ, ਬੱਚੀਆਂ ਜਿਹੜੀਆਂ ਲੰਘਦੀਆਂ ਆ, ਉਹ ਵੀ ਸਕੂਟੀਆਂ ਵਗੈਰਾ ਤੇ ਜਾਂ ਮੋਟਰਸਾਈਕਲ ਤੇ ਬੱਚੇ ਲੰਘਦੇ ਹੈਗੇ ਆ। ਤੇ ਬਹੁਤ ਹੀ ਇਹ ਖਤਰਨਾਕ ਜਿਹੜਾ ਲੈਵਲ ਦਾ ਜਿਹੜਾ ਪਾਣੀ ਹੈਗਾ ਇੱਥੇ, ਕਿਉਂਕਿ ਇੱਥੋਂ ਦੇ ਮੋਟਰਸਾਈਕਲ ਜਾਂ ਗੱਡੀ ਦਾ ਲੰਘਣਾ ਬੜਾ ਮੁਸ਼ਕਲ ਹੈਗਾ। ਤੇ ਬਹੁਤ ਸਾਰੀਆਂ ਜਗ੍ਹਾ ਹੁਣ ਇੱਕ ਮੋਟਰਸਾਈਕਲ ਲੰਘ ਗਿਆ ਜਿਹੜਾ ਉਹ ਪਾਣੀ ਨਾਲ ਬੰਦ ਹੋ ਗਿਆ, ਤੇ ਬਹੁਤ ਸਾਰੀਆਂ ਗੱਡੀਆਂ ਆ ਰਹੀਆਂ, ਵਾਪਸ ਵੀ ਜਾ ਰਹੀਆਂ, ਪਰ ਇੱਥੇ ਨਾ ਕੋਈ ਇਹੋ ਜਿਹਾ ਵਾਰਨਿੰਗ ਦਾ ਨਿਸ਼ਾਨ ਲੱਗਾ ਗਿਆ ਹੈ ਤੇ ਨਾ ਕੋਈ ਬਚਾਅ ਦਾ ਕੋਈ ਸਾਧਨ ਇੱਥੇ ਨਜ਼ਰ ਆਉਂਦਾ ਹੈ। ਕਿ ਜੇਕਰ ਬੱਚਾ ਕੋਈ ਛੋਟੇ ਬੱਚੇ ਵਾਲਾ, ਇਹ ਛੋਟੀ ਉਮਰ ਦਾ ਬੱਚਾ ਇਹਦੇ ਵਿੱਚ ਸਕੂਟੀ ਜਾਂ ਮੋਟਰਸਾਈਕਲ ਤੇ ਚਲਾ ਜਾਂਦਾ ਹੈ, ਉਹਦੇ ਡੁੱਬਣ ਦਾ ਵੀ ਖਤਰਾ ਹੈਗਾ। ਸੋ ਇਹ ਜਿਹੜਾ ਪ੍ਰਸ਼ਾਸਨ ਹੈ, ਪਤਾ ਨਹੀਂ ਕਿਉਂ ਇਹ ਜਿਹੜੀ ਚੀਜ਼ਾਂ ਇੰਨੀ ਅਣਗਹਿਲੀ ਜਿਹੜੀ ਵਰਤੀ ਜਾਂਦੀ ਆ, ਇਹ ਜ਼ਰੂਰ ਧਿਆਨ ਮੰਗਦੀ ਆ। ਜਿਹੜਾ ਇਹ ਏਰੀਆ ਮੈਨੂੰ ਲੱਗਦਾ ਪੈਂਦਾ ਹੈ ਨਕੋਦਰ ਦੇ ਵਿੱਚ ਸ਼ਾਇਦ ਇਹ ਪੈਂਦਾ ਹੈਗਾ ਆ। ਤੇ ਇਹ ਜ਼ਰੂਰ ਜਿਹੜਾ ਸੰਬੰਧਿਤ ਜਿਹੜਾ ਪ੍ਰਸ਼ਾਸਨ ਹੈਗਾ, ਇਹਦੇ ਵੱਲ ਧਿਆਨ ਦੇਵੇ। ਇਹ ਤੁਸੀਂ ਦੇਖ ਸਕਦੇ ਆ, ਇਹ ਤੁਹਾਡਾ ਬੱਚਾ ਨੌਜਵਾਨ ਜਿਹੜਾ ਲੰਘ ਰਿਹਾ ਹੈਗਾ ਆ ਤੇ ਬੜੀ ਜਿਹੜਾ ਬਹੁਤ ਕਹਿ ਸਕਦੇ ਬੜਾ ਡੂੰਘਾ ਜਿਹੜਾ ਪਾਣੀ ਹੈਗਾ ਆ ਉਹ, ਤੇ ਬੜੀ ਮੁਸ਼ਕਲ ਦੇ ਨਾਲ ਜਿਹੜਾ ਆ ਇਹ ਇੱਥੇ ਜਿਹੜੀ ਆ ਗੱਡੀਆਂ ਜਿਹੜੀਆਂ ਲੰਘਦੀਆਂ ਹੈਗੀਆਂ ਤੇ ਪਾਣੀ ਜਿਹੜਾ ਕਾਫੀ ਪਿੱਛੇ ਤੱਕ ਜਿਹੜਾ ਉਹ ਆ ਰਿਹਾ ਹੈਗਾ। ਸੋ ਇਹ ਜਿਹੜਾ ਪਾਣੀ ਦੇਖ ਸਕਦੇ ਕਿਵੇਂ ਛੱਲਾਂ ਜਿਹੜਾ ਮਾਰਦਾ ਪਿਆ ਤੇ ਇਹ ਜਿਹੜਾ ਆਪਾਂ ਕਹਿ ਸਕਦੇ ਹਾਂ ਬੜਾ ਇੱਕ ਖਤਰੇ ਦਾ ਜਿਹੜਾ ਇਹ ਜਿਹੜਾ ਹੈ, ਕਿਸੇ ਵੇਲੇ ਜਿਹੜਾ ਇੱਕ ਵੱਡਾ ਜਿਹੜਾ ਹਾਦਸਾ ਆ ਉਹ ਇੱਥੇ ਵਾਪਰ ਸਕਦਾ। ਜ਼ਰੂਰ ਜਿਹੜਾ ਸਿਵਲ ਪ੍ਰਸ਼ਾਸਨ ਹੈਗਾ ਆ, ਇਹਦੇ ਵੱਲ ਧਿਆਨ ਦੇਣ ਦੀ ਲੋੜ ਆ, ਕਿਉਂਕਿ ਜੇ ਇਹਦੇ ਨਾਲ ਕੋਈ ਹਾਦਸਾ ਹੋ ਜਾਂਦਾ ਹੈਗਾ ਆ ਤਾਂ ਉਹ ਜਿਹੜਾ ਜਾਨੀ ਮਾਲੀ ਨੁਕਸਾਨ ਤਾਂ ਹੋ ਹੀ ਸਕਦਾ ਆ, ਪਰ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਧਿਆਨ ਮੰਗਦੀਆਂ ਪ੍ਰਸ਼ਾਸਨ ਵੱਲੋਂ, ਕਿਉਂਕਿ ਜਦੋਂ ਕੋਈ ਹਾਦਸਾ ਵਾਪਰ ਜਾਂਦਾ ਆ, ਹਾਦਸੇ ਵਾਪਰਨ ਤੋਂ ਬਾਅਦ, ਨੁਕਸਾਨ ਕਰਾਉਣ ਤੋਂ ਬਾਅਦ ਜਾਗਣ ਨਾਲੋਂ ਚੰਗਾ ਆ ਤੇ ਇਹ ਜਿਹੜੀ ਇਹੋ ਜਿਹਾ ਕੋਈ ਖਤਰੇ ਦਾ ਚੀਜ਼ ਸਾਡੇ ਸਾਹਮਣੇ ਸਾਡੇ ਸਮਾਜ ਵਿੱਚ ਹੈਗੀ ਆ, ਉਹ ਤੋਂ ਬਚਾਅ ਵਾਸਤੇ ਜਿਹੜਾ ਉਪਰਾਲਾ ਕਰਨ ਦੇ ਜਿਹੜੇ ਆ ਉਹ ਕੋਸ਼ਿਸ਼ ਕਰਨੀ ਚਾਹੀਦੀ ਹੈਗੀ ਆ। ਤੇ ਇਹ ਜਿਹੜੇ ਹੈਗੇ ਆ, ਬਹੁਤ ਡੂੰਘਾ ਜਿਹੜਾ ਪਾਣੀ ਇੱਥੇ ਹੈਗਾ ਆ ਤੇ ਸਿਵਲ ਜਿਹੜਾ ਪ੍ਰਸ਼ਾਸਨ ਹੈਗਾ ਜ਼ਰੂਰ ਇਹਦੇ ਵੱਲ ਜਿਹੜਾ ਧਿਆਨ ਦੇਵੇ।
ਤੇ ਇਹ ਜਦੋਂ ਬ੍ਰਿਜ ਬਣਿਆ ਹੈਗਾ ਤੇ ਜਿਹੜਾ ਪਾਣੀ ਦੀ ਨਿਕਾਸੀ ਦਾ ਜਿਹੜਾ ਕੋਈ ਜਿਹੜਾ ਆ ਉਹ ਇੱਥੇ ਸਾਧਨ ਨਾ ਰੱਖਣਾ ਵੀ ਬੜਾ ਆਪਾਂ ਕਹਿ ਸਕਦੇ ਹਾਂ ਲਾਪਰਵਾਹੀ ਇੱਕ ਜਿਹੜੀ ਦਰਸਾਉਂਦਾ ਆ ਕਿ ਜਦੋਂ ਪਤਾ ਵੀ ਜਦੋਂ ਇਹਦੇ 'ਚ ਪਾਣੀ ਭਰੂਗਾ ਤਾਂ ਉਹਨੂੰ ਕੱਢਣ ਦਾ ਕੀ ਜਿਹੜਾ ਆ, ਤੇ ਕਿਵੇਂ ਇਹ ਜਿਹੜੇ ਬ੍ਰਿਜ ਪਾਸ ਹੋ ਜਾਂਦੇ ਹੈਗੇ ਆ, ਕਿਵੇਂ ਇਹ ਜਿਹੜੇ ਸਾਰਾ ਠੇਕੇਦਾਰੀ ਸਿਸਟਮ ਜੇ ਕੋਈ ਜਦੋਂ ਚੀਜ਼ ਬਣਦੀ ਹੈਗੀ ਆ ਤਾਂ ਸਰਕਾਰਾਂ ਇਹਨੂੰ ਪਾਸ ਕਰਦੀਆਂ, ਕਿਵੇਂ ਚੀਜ਼ਾਂ ਪਾਸ ਹੋ ਜਾਂਦੀਆਂ। ਸੋ ਇਹ ਜ਼ਰੂਰ ਚੀਜ਼ਾਂ ਧਿਆਨ ਮੰਗਦੀਆਂ ਹੈਗੀਆਂ ਆ ਕਿ ਜ਼ਰੂਰੀ ਨਹੀਂ ਕੋਈ ਹਾਦਸਾ ਜਦੋਂ ਵਾਪਰ ਜਾਂਦਾ ਹੈ, ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋ ਜਾਂਦਾ ਹੈ, ਫਿਰ ਆਪਾਂ ਇਹਦਾ ਧਿਆਨ ਦਈਏ। ਇਹ ਪਾਣੀ ਜਿਹੜਾ ਆ ਫੌਰੀ ਤੌਰ ਤੇ ਜਿਹੜਾ ਕੱਢੇ ਜਾਣ ਦੀ ਲੋੜ ਹੈਗੀ ਆ, ਤਾਂ ਕਿ ਇਹਦੇ ਨਾਲ ਕੋਈ ਹਾਦਸਾ ਜਿਹੜਾ ਵਾਪਰ ਕੇ ਕਿਸੇ ਦਾ ਜਾਨੀ ਔਰ ਮਾਲੀ ਜਿਹੜਾ ਨੁਕਸਾਨ ਹੈ ਉਹ ਨਾ ਹੋ ਸਕੇ।
ਆਪਾਂ ਜਿਵੇਂ ਪਹਿਲਾਂ ਦੇਖਿਆ ਵੀ ਕਾਫੀ ਜਿਹੜਾ ਆ ਡੂੰਘਾ ਪਾਣੀ ਇੱਥੇ ਹੈਗਾ ਆ। ਇਹਦੇ ਨਾਲ ਹੀ ਬਿਲਕੁਲ ਜਿਹੜਾ ਆ ਅੰਡਰ ਬ੍ਰਿਜ ਦੇ ਨਾਲ ਇੱਕ ਸੂਆ ਵਗਦਾ, ਜਿਹਦੇ ਵਿੱਚ ਹੀ ਨਹਿਰੀ ਪਾਣੀ ਜਿਹੜਾ ਉਹ ਆਉਂਦਾ ਹੈਗਾ ਆ। ਤੇ ਇੱਥੇ ਜਦੋਂ ਦੇਖਿਆ ਤਾਂ ਇੱਕ ਤਾਂ ਇਹਦੇ ਵਿੱਚ ਜਾਨਵਰ ਵੀ ਮਰੇ ਪਏ ਹੈਗੇ ਆ ਤੇ ਬੜਾ ਮੁਸ਼ਕ ਜਿਹੜਾ ਬਦਬੂਦਾਰ ਜਿਹੜਾ ਇੱਥੇ ਆਪਾਂ ਕਹਿ ਸਕਦੇ ਹਾਂ ਜਿਹੜਾ ਵਾਤਾਵਰਨ ਬਣਿਆ ਹੋਇਆ ਹੈਗਾ। ਤੇ ਇਹ ਜਿਹੜਾ ਵਿਭਾਗ ਹੈ, ਸੰਬੰਧਿਤ ਵਿਭਾਗ, ਨਹਿਰੀ ਵਿਭਾਗ ਹੈਗਾ, ਇਹ ਜ਼ਰੂਰ ਇਹ ਚੀਜ਼ਾਂ ਜਿਹੜੀਆਂ ਧਿਆਨ ਮੰਗਦੀਆਂ ਵੀ ਇੱਥੇ ਜਿਹੜਾ ਹੁਣ ਇਹ ਵਿੱਚ ਜਿਹੜਾ ਪਸ਼ੂ ਮਰਿਆ ਪਿਆ, ਇਹਨੂੰ ਕੱਢਣ ਦੀ ਜ਼ਿੰਮੇਵਾਰੀ ਕਿਹਦੀ ਆ? ਤੇ ਜਿਹੜਾ ਬੜਾ ਮੁਸ਼ਕ ਵੀ ਆ ਰਿਹਾ। ਤੇ ਇੱਥੇ ਜਿਹੜੇ ਮੋਘੇ ਰੱਖੇ ਆ, ਇੱਥੋਂ ਦੇਖ ਰਹੇ ਸੀਗੇ, ਆਹ ਮੋਘਾ ਰੱਖਿਆ, ਇਹ ਮੋਘੇ ਦਾ ਜਿਹੜਾ ਪਾਣੀ ਹੈਗਾ ਆ ਉਹ ਲੀਕ ਹੋ ਕੇ ਜਿਹੜਾ ਆ ਅੰਡਰ ਬ੍ਰਿਜ ਉਹਦੇ ਵਿੱਚ ਜਿਹੜਾ ਜਾ ਰਿਹਾ ਲਗਾਤਾਰ, ਕਿਉਂਕਿ ਮੀਂਹ ਜਿਹੜਾ ਪਏ ਨੂੰ ਵੀ ਘੱਟੋ ਘੱਟ ਮਤਲਬ 10-15 ਦਿਨ ਹੋ ਚੁੱਕੇ, ਉਹ ਤੋਂ ਬਾਅਦ ਮੀਂਹ ਤਾਂ ਨਹੀਂ ਪਿਆ, ਪਰ ਇਹਦੇ ਬਾਵਜੂਦ ਵੀ ਜਿਹੜਾ ਵੱਡੀ ਮਾਤਰਾ ਦੇ ਵਿੱਚ ਜਿਹੜਾ ਪਾਣੀ ਆ ਉਹ ਅੰਡਰ ਬ੍ਰਿਜ ਦੇ ਜਿਹੜਾ ਥੱਲੇ ਹਜੇ ਤੱਕ ਜਿਹੜਾ ਆ ਉਹ ਜਮ੍ਹਾਂ ਹੋ ਚੁੱਕਾ ਤੇ ਲਗਾਤਾਰ ਪਾਣੀ ਸਿਮ ਸਿਮ ਕੇ ਇਹਨਾਂ ਮੋਘਿਆਂ ਦੇ ਵਿੱਚੋਂ ਜਿਹੜਾ ਆ ਉਹ ਉਹਦੇ ਵਿੱਚ ਜਿਹੜਾ ਜਾ ਰਿਹਾ ਹੈਗਾ ਆ। ਸੋ ਇਹ ਜ਼ਰੂਰ ਪ੍ਰਸ਼ਾਸਨ ਨੂੰ ਇੱਧਰ ਧਿਆਨ ਦੇਣ ਦੀ ਲੋੜ ਹੈਗੀ ਆ, ਕਿਉਂਕਿ ਇਹ ਜਿਹੜਾ ਪਾਣੀ ਜਿਹੜਾ ਸਿਮ ਕੇ ਉਹਦੇ ਵਿੱਚ ਜਾ ਰਿਹਾ, ਲਗਾਤਾਰ ਜਿਹੜਾ ਪਾਣੀ ਵਧ ਰਿਹਾ ਆ, ਕਿਉਂਕਿ ਜਦ ਤੱਕ ਇਹ ਪਾਣੀ ਨਹਿਰ ਦੇ ਵਿੱਚ ਜਾਂ ਸੂਏ ਦੇ ਵਿੱਚ ਵਗਦਾ ਪਿਆ ਆ, ਤਦ ਤੱਕ ਕੋਈ ਇਹ ਆਪਣੇ ਆਪ ਤਾਂ ਪਾਣੀ ਇਹ ਸੁੱਕਣਾ ਨਹੀਂ ਹੈਗਾ। ਤੇ ਜ਼ਰੂਰੀ ਫੌਰੀ ਤੌਰ ਤੇ ਜਿਹੜਾ ਪਾਣੀ ਕੱਢੇ ਜਾਣ ਦੀ ਲੋੜ ਆ, ਤਾਂ ਕਿ ਕੋਈ ਨਾ ਕੋਈ ਜਿਹੜਾ ਉਹ ਕਹਿ ਸਕਦੇ ਕਿਸੇ ਤਰੀਕੇ ਦਾ ਜਿਹੜਾ ਕੋਈ ਹਾਦਸਾ ਨਾ ਵਾਪਰ ਸਕੇ, ਜਿਹਦੇ ਨਾਲ ਜਾਨੀ ਮਾਲੀ ਜਿਹੜਾ ਨੁਕਸਾਨ ਆ ਉਹ ਨਾ ਹੋ ਸਕੇ। ਸੋ ਜ਼ਰੂਰੀ ਆ ਕਿ ਜਿਹੜਾ ਪ੍ਰਸ਼ਾਸਨ ਹੈਗਾ, ਸਿਵਲ ਪ੍ਰਸ਼ਾਸਨ ਹੈ, ਜ਼ਰੂਰ ਇੱਧਰ ਧਿਆਨ ਦੇਵੇ। ਇਹ ਜਿਹੜਾ ਪਾਣੀ ਸਿਮਦਾ ਇੱਥੋਂ ਨਹਿਰ ਦਾ ਪਾਣੀ ਸਿਮ ਕੇ, ਸੂਏ ਦਾ ਪਾਣੀ ਸਿਮ ਕੇ ਜਿਹੜਾ ਅੰਡਰ ਬ੍ਰਿਜ ਜਿਹੜਾ ਜਾ ਰਿਹਾ, ਇਹਨੂੰ ਰੋਕਣ ਦੀ ਲੋੜ ਆ। ਪਾਣੀ ਜਿਹੜਾ ਥੱਲੇ ਜਮ੍ਹਾਂ ਹੋ ਚੁੱਕਿਆ ਅੰਡਰ ਬ੍ਰਿਜ ਦੇ, ਉਹਨੂੰ ਕੱਢੇ ਜਾਣ ਦੀ ਲੋੜ ਹੈਗੀ ਆ, ਕਿਉਂਕਿ ਇਹ ਪਾਣੀ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੈਗਾ। ਕਿਸੇ ਬੱਚੇ ਦਾ, ਕਿਸੇ ਬੱਚੀ ਦਾ, ਕਿਉਂਕਿ ਜ਼ਿਆਦਾਤਰ ਇਸਤਰੀਆਂ ਜਿਹੜੀਆਂ ਉਹ ਵੀ ਸਕੂਟਰੀ ਚਲਾਉਂਦੀਆਂ ਹੈਗੀਆਂ। ਉਹ ਤੋਂ ਇਲਾਵਾ ਜਿਹੜਾ ਉੱਪਰ ਰੇਲਵੇ ਕ੍ਰੋਸਿੰਗ ਹੈਗੀ ਆ, ਉਹਦੇ ਉੱਪਰ ਦੀ ਜਿਹੜੀਆਂ ਕ੍ਰੋਸਿੰਗ ਕਰਕੇ ਜਿਹੜੀਆਂ ਆ ਆਮ ਜਿਹੜੇ ਟੂ ਵੀਲਰ ਹੈਗੇ ਆ ਉਹ ਜਾ ਰਹੇ ਹੈਗੇ ਆ, ਉਹ ਵੀ ਕਿਸੇ ਨਾ ਕਿਸੇ ਵੱਡੇ ਹਾਦਸੇ ਦਾ ਕਾਰਨ ਬਣ ਸਕਦੇ ਆ। ਸੋ ਜੇਕਰ ਇਹ ਰੋਡ ਬਣਾਇਆ, ਅੰਡਰ ਬ੍ਰਿਜ ਬਣਾਇਆ, ਤੇ ਇਹਨੂੰ ਮੁਕੰਮਲ ਆਵਾਜਾਈ ਦੇ ਜਿਹੜਾ ਆ ਮੁਕੰਮਲ ਉਹਦੇ ਉਹਦੇ ਹਾਣ ਦਾ ਬਣਾ ਕੇ ਰੱਖਣਾ, ਆਵਾਜਾਈ ਨੂੰ ਸੁਚਾਰੂ ਢੰਗ ਨਾਲ ਚਲਾ ਕੇ ਰੱਖਣਾ, ਇਹ ਵੀ ਜਿਹੜੀ ਆ ਸਰਕਾਰਾਂ ਦੀ, ਪ੍ਰਸ਼ਾਸਨ ਦੀ ਜ਼ਿੰਮੇਵਾਰੀ ਆ। ਇਹ ਜ਼ਰੂਰ ਧਿਆਨ ਮੰਗਦੀ ਆ, ਕਿਉਂਕਿ ਇਹ ਜਿਹੜਾ ਹੁਣ ਇੱਥੇ ਬਦਬੂਦਾਰ ਵਾਤਾਵਰਨ ਬਣ ਚੁੱਕਿਆ, ਪਸ਼ੂ ਮਰੇ ਪਏ ਆ ਨਹਿਰ ਦੇ ਵਿੱਚ, ਇਹ ਵੀ ਕੱਢੇ ਜਾਣ ਦੀ ਲੋੜ ਆ। ਪਾਣੀ ਜਿਹੜਾ ਭਰ ਚੁੱਕਾ, ਇਹ ਵੀ ਕੱਢੇ ਜਾਣ ਦੀ ਲੋੜ ਹੈਗੀ ਆ। ਔਰ ਜਿਹੜਾ ਪਾਣੀ ਸਿਮ ਸਿਮ ਕੇ ਇਹਦੇ ਵਿੱਚ ਅੰਡਰ ਬ੍ਰਿਜ ਦੇ ਜਾ ਰਿਹਾ, ਇਹ ਵੀ ਫੌਰੀ ਤੌਰ ਤੇ ਰੋਕੇ ਜਾਣ ਦੀ ਲੋੜ ਹੈਗੀ ਆ। ਇਹ ਚੀਜ਼ਾਂ ਧਿਆਨ ਮੰਗਦੀਆਂ ਪੰਜਾਬ ਸਰਕਾਰ ਔਰ ਸਿਵਲ ਪ੍ਰਸ਼ਾਸਨ, ਹਲਕਾ ਨਕੋਦਰ, ਜ਼ਿਲ੍ਹਾ ਜਲੰਧਰ ਜ਼ਰੂਰ ਇੱਧਰ ਧਿਆਨ ਦੇਵੇ। ਡੀਸੀ ਸਾਹਿਬ ਜਲੰਧਰ, ਉਹਨਾਂ ਦੇ ਧਿਆਨ ਹਿੱਤ ਜ਼ਰੂਰ ਇਹ ਜਿਹੜੀ ਚੀਜ਼ ਹੈ ਧਿਆਨ ਮੰਗਦੀ ਆ, ਕਿਉਂਕਿ ਜਦੋਂ ਹਾਦਸੇ ਵਾਪਰ ਜਾਂਦੇ ਆ, ਉਸ ਵੇਲੇ ਸਰਕਾਰਾਂ ਐਲਾਨ ਵੀ ਕਰ ਦਿੰਦੀਆਂ ਆ, ਉਸ ਵੇਲੇ ਜਿਹੜਾ ਆ ਆਪਾਂ ਕਹਿ ਸਕਦੇ ਆ ਵੀ ਜਿਹੜਾ ਮੁਆਵਜ਼ਾ ਵੀ ਦੇਣਾ ਪੈਂਦਾ ਹੈ ਤੇ ਉਹ ਸਾਰਾ ਕੰਮਕਾਰ ਫੇਰ ਵੀ ਤਾਂ ਕਰਨਾ ਪੈਂਦਾ ਆ। ਤੇ ਜ਼ਰੂਰੀ ਆ, ਇਹ ਜ਼ਰੂਰੀ ਨਹੀਂ ਕਿ ਆਪਾਂ ਇਹ ਸਾਰੇ ਚੀਜ਼ਾਂ ਹਾਦਸਾ ਵਾਪਰਨ ਤੋਂ ਬਾਅਦ ਕਰੀਏ। ਜੇਕਰ ਪਹਿਲਾਂ ਕਰ ਲਈਏ ਤਾਂ ਬਹੁਤ ਸਾਰੀ ਚੀਜ਼ਾਂ, ਜਾਨੀ ਮਾਲੀ ਨੁਕਸਾਨ ਦਾ ਬਚਾਅ ਹੋ ਸਕਦਾ ਹੈ, ਸਾਡੇ ਵਾਤਾਵਰਨ ਦਾ ਨੁਕਸਾਨ ਹੋ ਸਕਦਾ ਹੈ। ਸੋ ਜ਼ਰੂਰ ਇਹ ਚੀਜ਼ਾਂ ਧਿਆਨ ਮੰਗਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।